The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
25 ਅਗਸਤ 2025, ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ 557, ਭਾਦੋ ਮਹੀਨੇ ਦੀ 10 ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹੀ ਹੈ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਗ੍ਰੇਟਰ ਵੈਨਕੂਵਰ ਇਲਾਕੇ ਚੱਲੀਆਂ ਗੋਲੀਆਂ ਦੀ। ਸਰੀ ਦੇ ਇੱਕ ਵਪਾਰ ਤੇ ਗੋਲੀਆਂ ਚੱਲੀਆਂ, ਨਾਰਥ ਵੈਨਕੂਵਰ ਦੇ ਘਰ ਤੇ ਗੋਲੀਆਂ ਚੱਲੀਆਂ। ਪੂਰਾ ਮਾਮਲਾ ਕੀ ਆ, ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਇਸ ਦੇ ਨਾਲ ਹੀ ਗੱਲ ਹੋਣੀ ਹੈ ਕੈਲਗਰੀ ਤੋਂ ਇੱਕ ਸਾਬਕਾ ਵਿਧਾਇਕ ਦੇ ਬੇਟੇ ਦੀ ਮੌਤ ਦੀ। ਸੜਕ ਹਾਦਸੇ ਦੇ ਵਿੱਚ ਨੌਜਵਾਨ ਚੜ੍ਹਾਈ ਕਰ ਗਿਆ ਜੀ। ਅਮਰੀਕਾ ਵੱਲੋਂ ਪ੍ਰਵਾਸੀਆਂ ਨੂੰ ਸਪਸ਼ਟ ਸੰਕੇਤ ਦਿੱਤੇ ਜਾ ਰਹੇ ਆ। ਅੱਜ ਇੱਕ ਲੰਮਾ ਚੌੜਾ ਬਿਆਨ ਜਿਹੜਾ ਆ ਜਾਰੀ ਕੀਤਾ ਗਿਆ। ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿ ਕੇ ਜਾਂ ਅਮਰੀਕਾ ਆ ਕੇ ਅਮਰੀਕਾ ਦੀ ਸਰਕਾਰ ਖਿਲਾਫ, ਅਮਰੀਕਾ ਦੇ ਸਿਧਾਂਤਾਂ ਖਿਲਾਫ ਜਿਹੜਾ ਆ ਉਹ ਆਲੋਚਨਾ ਵਾਲਾ ਵਤੀਰਾ ਰੱਖਦੇ ਆ, ਉਹਨਾਂ ਨੂੰ ਕਹਿੰਦੇ ਵੀ ਆਪਣਾ ਸਮਾਨ ਬੰਨ੍ਹ ਲਵੋ, ਅਸੀਂ ਤੁਹਾਨੂੰ ਇੱਥੇ ਨਹੀਂ ਰੱਖਣਾ ਹੈਗਾ। ਇਸ ਦੇ ਨਾਲ ਹੀ ਪੰਚਕੂਲਾ ਦੰਗਿਆਂ ਦੀ ਗੱਲ ਕਰਾਂਗੇ। ਸੌਦਾ ਸਾਧ ਨੂੰ ਸਜ਼ਾ ਵਾਲੇ ਦਿਨ ਜੋ ਦੰਗੇ ਹੋਏ ਸੀ, ਉਹਦੇ ਵਿੱਚ ਸਜ਼ਾਵਾਂ ਕਿੰਨਿਆਂ ਕੁ ਨੂੰ ਹੋਈਆਂ ਤੇ ਕਿਉਂ ਨਹੀਂ ਹੋਈਆਂ। ਅਖੀਰ 'ਚ ਗੱਲਬਾਤ ਹੋਊਗੀ ਜਥੇਦਾਰ ਅਕਾਲ ਤਖਤ ਸਾਹਿਬ ਅੱਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੀ ਪੇਸ਼ੀ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota Show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਸਰੀ ਤੋਂ ਜੀ, Canada ਦਾ ਮਸ਼ਹੂਰ ਸ਼ਹਿਰ ਸਰੀ, ਜਿੱਥੇ ਕਿ ਅੱਜ ਮੁੜ ਗੋਲੀਆਂ ਚੱਲੀਆਂ ਆ, ਖਬਰ ਆਈ ਆ। ਇਸ ਦੇ ਨਾਲ ਹੀ ਗੁਆਂਢੀ ਸ਼ਹਿਰ ਨਾਰਥ ਵੈਨਕੂਵਰ ਦੇ ਵਿੱਚ ਵੀ ਗੋਲੀਆਂ ਚੱਲਣ ਦੀ ਰਿਪੋਰਟ ਆ। ਸੋ ਵੀਕਐਂਡ ਦੇ ਉੱਤੇ ਇਹ ਕਹਿ ਸਕਦੇ ਹਾਂ ਕਿ ਗ੍ਰੇਟਰ ਵੈਨਕੂਵਰ, ਜਿਹਨੂੰ ਅਸੀਂ ਲੋਅਰ ਮੇਨਲੈਂਡ ਕਹਿੰਦੇ ਹਾਂ, ਉਹਦੇ ਵਿੱਚ ਦੋ ਥਾਂ ਹੀ ਗੋਲੀਆਂ ਚੱਲੀਆਂ। ਜਿਹੜੀ ਗੱਲ ਸਰੀ ਦੀ ਕਰਦੇ ਹਾਂ ਤਾਂ ਸਰੀ ਦਾ ਪਾਇਲ ਬਿਜ਼ਨਸ ਸੈਂਟਰ ਬਹੁਤ ਮਸ਼ਹੂਰ ਆ। ਉਹਦੇ ਨਾਲ ਹੀ ਯਾਰਕ ਸੈਂਟਰ ਹੈ 128 ਸਟਰੀਟ ਅਤੇ 80 ਐਵਨਿਊ ਦੇ ਉੱਤੇ। ਉੱਥੇ ਮੌਜੂਦ ਬੈਸਟ ਵੇ ਫੋਰਨ ਐਕਸਚੇਂਜ ਅਤੇ ਸਿੱਧੂ ਟਰੈਵਲ ਲਿਮਟਿਡ ਦਾ ਇੱਕ ਸਾਂਝਾ ਦਫ਼ਤਰ ਆ, ਉਹਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਆ। ਜਿਹੜੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਆ, ਉਹਦੇ ਮੁਤਾਬਕ ਗੋਲੀਆਂ ਚਲਾਉਣ ਦਾ ਪੱਕਾ ਸਮਾਂ ਹਜੇ ਪਤਾ ਨਹੀਂ ਲੱਗ ਸਕਿਆ। CCTV footage ਜਿਹੜੀ ਆ ਉਹ ਚੈੱਕ ਕੀਤੀ ਜਾ ਰਹੀ ਆ, ਜਿੱਥੋਂ ਪਤਾ ਲੱਗਣਾ। ਸੋ ਇਹ ਬਿਜ਼ਨਸ ਜਿਹੜੇ ਆ ਮੋਸਟਲੀ ਵੀਕਐਂਡ ਤੇ ਬੰਦ ਹੁੰਦੇ ਆ। ਸੋ ਇਹ ਕਿਸੇ ਵੇਲੇ 23 ਅਗਸਤ ਦੀ ਸ਼ਾਮ ਤੋਂ ਲੈ ਕੇ 25 ਅਗਸਤ ਸਵੇਰ, ਯਾਨੀ ਕਿ ਅੱਜ ਦੀ ਸਵੇਰ ਤੋਂ ਪਹਿਲਾਂ ਪਹਿਲਾਂ ਇਹ ਗੋਲੀ ਚੱਲੀ ਆ। ਜਦੋਂ ਮੁਲਾਜ਼ਮ ਅੱਜ ਸਵੇਰੇ ਖੋਲ੍ਹਣ ਵਾਸਤੇ ਬਿਜ਼ਨਸ ਪਹੁੰਚੇ ਆ ਤਾਂ ਜਿਹੜਾ ਮੁੱਖ ਤੌਰ ਦੇ ਉੱਤੇ ਸ਼ੀਸ਼ਾ ਬਾਹਰਲਾ ਟੁੱਟਾ ਹੋਇਆ ਸੀਗਾ। ਸੋ ਪੁਲਿਸ ਉੱਥੇ ਕਾਫੀ ਵੱਡੀ ਮਾਤਰਾ ਵਿੱਚ ਮੌਜੂਦ ਸੀਗੀ। ਸ਼ਾਇਦ ਉਹਨਾਂ ਨੂੰ ਉੱਥੇ ਗੋਲੀਆਂ ਦੇ ਜਿਹੜੇ ਕੇਸ ਮਿਲੇ ਆ, ਖਾਲੀ ਕਾਰਤੂਸ ਮਿਲੇ ਆ, ਜਿਸ ਤੋਂ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇੱਥੇ ਗੋਲੀ ਚੱਲੀ ਆ। ਸੋ ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਇਸ ਮਾਮਲੇ ਦੀ ਹੋਰ ਜਾਂਚ ਕਰ ਰਹੇ ਹਾਂ ਤੇ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਇਹਨੂੰ ਸਮਝਿਆ ਜਾ ਰਿਹਾ ਆ। ਸੋ ਉਸ ਮਾਮਲੇ ਦੇ ਨਾਲ ਜੋੜ ਕੇ ਅਗਾਂਹ ਜਾਂਚ ਕੀਤੀ ਜਾਊਗੀ, ਕਿਉਂਕਿ ਜਦੋਂ ਗੋਲੀਆਂ ਚਲਾਈਆਂ ਗਈਆਂ ਉਸ ਵੇਲੇ ਹਨੇਰਾ ਸੀ, ਰਾਤ ਸੀਗੀ, ਕੋਈ ਵੀ ਮੁਲਾਜ਼ਮ ਜਾਂ ਕੋਈ ਮਾਲਕ ਉੱਥੇ ਮੌਜੂਦ ਨਹੀਂ ਸੀ। ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਜਿਹੜੇ ਓਨਰਸ ਨੇ, ਮਾਲਕ ਨੇ ਇਸ ਬਿਜ਼ਨਸ ਦੇ, ਉਹਨਾਂ ਨਾਲ ਸਾਡੇ ਵੱਲੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਨੇ ਹਜੇ ਤੱਕ ਕਾਲ ਦਾ ਜਵਾਬ ਜਿਹੜਾ ਨਹੀਂ ਦਿੱਤਾ। ਇਸ ਦੇ ਨਾਲ ਹੀ ਜਿਹੜੀ ਦੂਜੀ ਘਟਨਾ ਵਾਪਰੀ ਆ ਨਾਰਥ ਵੈਨਕੂਵਰ ਦੇ ਵਿੱਚ, ਵੈਨਕੂਵਰ ਦੇ ਉੱਪਰ ਨਾਰਥ ਵੈਨਕੂਵਰ, ਵੈਸਟ ਵੈਨਕੂਵਰ ਪਹਾੜੀਆਂ ਤੇ ਬਸੇ ਦੋ ਸ਼ਹਿਰ ਆ। ਇੱਥੇ ਬਹੁਤ ਅਮੀਰਾਂ ਦਾ ਇਲਾਕਾ, ਪਰ ਇੱਥੇ 4 ਵਜੇ ਤੜਕੇ ਗੋਲੀਆਂ ਚੱਲੀਆਂ। ਟੋਲ ਕ੍ਰੋਸ ਰੋਡ ਦੇ 900 ਬਲਾਕ ਦੇ ਵਿੱਚ, 900 ਬਲਾਕ ਦੇ ਵਿੱਚ ਇਹ ਗੋਲੀਆਂ ਇੱਕ ਘਰ ਦੇ ਉੱਤੇ ਚਲਾਈਆਂ ਗਈਆਂ। ਘਰ ਦੇ ਵਿੱਚ ਲੋਕ ਰਹਿ ਰਹੇ ਸੀਗੇ, ਉਹਨਾਂ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਕਿ ਬਹੁਤ ਖੜਕਾ ਹੋਇਆ, ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਸਾਡੇ ਘਰ ਦੇ ਵਿੱਚ ਮੋਰੀਆਂ ਹੋਈਆਂ ਸੀਗੀਆਂ। ਸੋ ਨਾਰਥ ਵੈਨਕੂਵਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਬਹੁਤ ਘੱਟ ਹੁੰਦੀਆਂ, ਪਰ ਬੀਤੇ ਵਿੱਚ ਕੁਝ ਵਾਰਦਾਤਾਂ ਜ਼ਰੂਰ ਹੋਈਆਂ। Punjabi ਸੈਲੈਬ੍ਰਿਟੀਜ਼ ਇੱਥੇ ਆ ਕੇ ਰਹਿੰਦੀਆਂ ਆ। Punjabi ਦੇ ਵੱਡੇ ਕਲਾਕਾਰ, ਵੱਡੇ ਅਦਾਕਾਰ ਇੱਥੇ ਕਿਰਾਏ ਦੇ ਘਰਾਂ ਦੇ ਉੱਤੇ ਆ ਕੇ ਸਰੀ ਤੋਂ ਦੂਰ, ਵੈਨਕੂਵਰ ਤੋਂ ਦੂਰ ਆ ਕੇ ਵੱਸਦੇ ਆ ਤੇ ਇੱਥੇ ਮਾਹੌਲ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ। ਸੋ ਹਜੇ ਇਹ ਪਤਾ ਨਹੀਂ ਲੱਗ ਸਕਿਆ ਕਿ ਜਿਹੜੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਉਹ ਘਰ ਕਿਹਦਾ ਸੀਗਾ, ਤੇ ਪਰ ਇਸ ਗੱਲ ਨੂੰ ਜੋੜ ਕੇ ਦੇਖਿਆ ਜਾ ਰਿਹਾ ਕਿਉਂਕਿ ਨਾਰਥ ਵੈਨਕੂਵਰ ਦੇ ਵਿੱਚ ਪਹਿਲਾਂ ਵੀ ਦੋ ਵੱਡੀਆਂ ਸੈਲੈਬ੍ਰਿਟੀਜ਼ Punjabi ਸੰਗੀਤ ਜਗਤ ਨਾਲ ਜੁੜੀਆਂ, ਉਹਨਾਂ ਦੇ ਕਿਰਾਏ ਦੇ ਘਰਾਂ ਦੇ ਉੱਤੇ ਗੋਲੀਆਂ ਚੱਲੀਆਂ ਸੀਗੀਆਂ। ਨਾਰਥ ਵੈਨਕੂਵਰ ਪੁਲਿਸ ਕਹਿੰਦੀ ਹੈ ਵੀ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਇਹ ਇੱਕ ਇੱਕਾ ਦੁੱਕਾ ਕਾਰਵਾਈ ਹੈ ਤੇ ਗੋਲੀਆਂ ਕਿਉਂ ਚਲਾਈਆਂ ਗਈਆਂ, ਕਹਿੰਦੇ ਇਹਦੇ ਬਾਰੇ ਅਜੇ ਤੱਕ ਸਾਡੇ ਕੋਲ ਵੀ ਕੋਈ ਸਪਸ਼ਟ ਜਵਾਬ ਨਹੀਂ ਹੈਗਾ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਲਗਰੀ ਦੀ। ਕੈਲਗਰੀ ਤੋਂ ਇੱਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ ਜੋ ਕਿ ਕੱਲ੍ਹ ਰਾਤ ਵਾਪਰਿਆ। ਨਾਰਥ ਵੈਸਟ ਕੈਲਗਰੀ ਦੇ ਵਿੱਚ ਮੋਟਰਸਾਈਕਲ ਅਤੇ ਇੱਕ SUV ਦੇ ਵਿਚਾਲੇ ਹੋਈ ਟੱਕਰ ਦੇ ਵਿੱਚ 20ਵਿਆਂ ਦੇ ਕਰੀਬ ਇੱਕ ਨੌਜਵਾਨ ਦੀ ਮੌਤ ਹੋਈ ਹੈ। ਇਹ ਨੌਜਵਾਨ ਦੀ ਪਛਾਣ ਜਿਹੜੀ ਆ ਇੱਥੋਂ ਦੇ ਸਾਬਕਾ ਵਿਧਾਇਕ ਪ੍ਰਭ ਗਿੱਲ ਦੇ ਲੜਕੇ ਵਜੋਂ ਕੀਤੀ ਗਈ ਹੈ। ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ 16 ਐਵਨਿਊ ਨਾਰਥ ਵੈਸਟ ਅਤੇ 10 ਸਟਰੀਟ ਨਾਰਥ ਵੈਸਟ ਦੇ ਲਾਗੇ ਇਹ ਹਾਦਸਾ ਵਾਪਰਿਆ, ਇੱਕ ਮੋਟਰਸਾਈਕਲ ਅਤੇ ਇੱਕ SUV pickup ਦੇ ਵਿਚਾਲੇ। ਤੇ ਜਿਹੜਾ SUV ਦਾ ਡਰਾਈਵਰ ਸੀ ਉਹ ਮੌਕੇ ਤੇ ਹੀ ਮੌਜੂਦ ਰਿਹਾ ਤੇ ਪੁਲਿਸ ਨੂੰ ਸਹਿਯੋਗ ਦੇ ਰਿਹਾ। ਤੇ ਪੁਲਿਸ ਦੀ ਜਿਹੜੀ ਮੁੱਢਲੀ ਜਾਣਕਾਰੀ ਆ, ਮੁੱਢਲੀ ਜਾਂਚ ਆ, ਉਹ ਤੋਂ ਇਉਂ ਲੱਗਦਾ, ਉਹ ਕਹਿੰਦੇ ਵੀ ਹੋ ਸਕਦਾ ਕਿ ਮੋਟਰਸਾਈਕਲ ਜਿਹੜਾ ਆ ਉਹ ਜ਼ਿਆਦਾ ਸਪੀਡ ਦੇ ਉੱਤੇ ਹੋਵੇ, ਜ਼ਿਆਦਾ ਤੇਜ਼ ਹੋਵੇ ਤੇ ਇਹ ਹਾਦਸੇ ਦਾ ਇੱਕ ਕਾਰਨ ਰਿਹਾ ਹੋਵੇ। ਸੋ ਜਿਹੜੇ MLA ਰਹੇ ਨੇ ਕੈਲਗਰੀ ਦੇ ਪ੍ਰਭ ਗਿੱਲ, ਉਹਨਾਂ ਦੇ ਵਾਸਤੇ ਇੱਕ ਬਹੁਤ ਵੱਡਾ ਸਦਮਾ ਆ ਤੇ ਅੱਜ ਕੈਲਗਰੀ ਦਾ ਸਮੁੱਚਾ Punjabi ਭਾਈਚਾਰਾ ਇਸ ਗੱਲੋਂ ਅਫਸੋਸ ਮਨਾ ਰਿਹਾ, ਕਿਉਂਕਿ ਜਵਾਨ ਬੇਟੇ ਦੀ ਮੌਤ ਹੋਣੀ ਆਪਾਂ ਸਾਰੇ ਸਮਝ ਸਕਦੇ ਹਾਂ ਕਿੰਨੀ ਦੁਖਦਾਈ ਹੋ ਸਕਦੀ ਹੈ। ਸੋ ਵੱਡੀ ਪੱਧਰ ਦੇ ਉੱਤੇ ਅਫਸੋਸ ਪ੍ਰਗਟ ਕੀਤਾ ਜਾ ਰਿਹਾ। 2016 ਦੇ ਵਿੱਚ ਕੈਲਗਰੀ ਗ੍ਰੀਨਵੇ ਹਲਕੇ ਦੀ ਸੀਟ ਖਾਲੀ ਹੋ ਗਈ ਸੀ ਕਿਉਂਕਿ ਮਨਮੀਤ ਸਿੰਘ ਭੁੱਲਰ ਇੱਕ ਸੜਕ ਹਾਦਸੇ ਵਿੱਚ ਚੜ੍ਹਾਈ ਕਰ ਗਏ ਸੀਗੇ। ਉਹਨਾਂ ਦੀ ਜਗ੍ਹਾ ਫਿਰ ਪ੍ਰਭ ਗਿੱਲ ਉਹਨਾਂ ਨੇ ਇੱਕ ਬਾਈ ਇਲੈਕਸ਼ਨ ਲੜੀ ਸੀਗੀ ਤੇ ਉਹ ਇੱਥੋਂ MLA ਉਸ ਵੇਲੇ ਚੁਣੇ ਗਏ ਸੀ ਕੈਲਗਰੀ ਗ੍ਰੀਨਵੇ ਹਲਕੇ ਤੋਂ 2016 ਦੇ ਵਿੱਚ। ਸੋ ਉਹਨਾਂ ਦੇ ਇਹ ਬੇਟੇ ਦੀ ਮੌਤ ਹੋਈ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਹੋਮਲੈਂਡ ਸਿਕਿਉਰਿਟੀ ਮਹਿਕਮੇ ਵੱਲੋਂ ਅੱਜ ਬੜਾ ਹੀ ਸਖਤ ਸੁਨੇਹਾ ਜਿਹੜਾ ਜੀ ਉਹ ਇੱਕ ਟਵੀਟ ਦੇ ਰੂਪ ਦੇ ਵਿੱਚ ਦਿੱਤਾ ਗਿਆ, ਜਿਹਦੇ ਉੱਤੇ ਸਿਰਫ ਇੰਨਾ ਲਿਖਿਆ ਗਿਆ ਵੀ ਘਰ ਜਾਓ, ਗੋ ਹੋਮ। ਪਹਿਲਾਂ ਤਾਂ ਇਹ ਲੱਗਾ ਵੀ ਸ਼ਾਇਦ ਇਹ ਕਿਸੇ ਨੇ ਮਜ਼ਾਕ ਕੀਤਾ ਆ, ਕਿਉਂਕਿ ਅਮਰੀਕਾ ਦਾ ਇੱਕ ਬਹੁਤ ਹੀ ਜ਼ਿੰਮੇਵਾਰ ਮਹਿਕਮਾ ਆ, ਉਹਦੇ ਇਸ ਐਕਸ ਟਵਿੱਟਰ ਹੈਂਡਲ ਤੋਂ ਇਹ ਗੱਲ ਲਿਖਣੀ ਕਿ ਗੋ ਹੋਮ, ਉਹਦੇ ਵਿੱਚ ਕੋਈ ਸਪਸ਼ਟ ਜ਼ਿਕਰ ਨਾ ਕਰਨਾ ਕਿਸੇ ਦਾ ਵੀ ਕਿਹਾ ਕਿਹਨੂੰ ਆ, ਵੀ ਕੌਣ ਘਰ ਜਾਵੇ ਆਪੋ ਆਪਣਾ। ਸੋ ਇਹ ਇੱਕ ਵੱਡਾ ਜਿਹੜਾ ਸਵਾਲ ਆ ਵੀ ਇਹ ਗੋਲ ਮੋਲ ਪਰ ਸਿੱਧਾ ਸੁਨੇਹਾ ਦਿੱਤਾ ਕਿਹਨੂੰ ਗਿਆ? ਇਹ ਅਮਰੀਕਾ ਦੇ ਵਿੱਚ ਵਸਦੇ ਸਾਰੇ ਪ੍ਰਵਾਸੀਆਂ ਨੂੰ ਕਿਹਾ ਗਿਆ ਜਾਂ ਫਿਰ ਅਮਰੀਕਾ ਦੇ ਵਿੱਚ ਵਸਦੇ ਜਿਹੜੇ ਅਪਰਾਧੀ ਲੋਕ ਨੇ ਉਹਨਾਂ ਨੂੰ ਕਿਹਾ ਗਿਆ, ਜਾਂ ਜਿਹੜੇ ਗੈਰ ਕਾਨੂੰਨੀ ਤੌਰ ਦੇ ਉੱਤੇ ਆਏ ਹੋਏ ਲੋਕ ਆ ਉਹਨਾਂ ਨੂੰ ਕਿਹਾ ਗਿਆ, ਤੇ ਜਾਂ ਕਿਸੇ ਹੋਰ ਨੂੰ ਕਿਹਾ ਗਿਆ। ਸੋ ਬਿਨਾਂ ਕਿਸੇ ਸਪਸ਼ਟਤਾ ਤੋਂ ਇਹ ਜਿਹੜੀ ਗੱਲ ਆਖੀ ਗਈ ਆ, ਉਸ ਤੋਂ ਬਾਅਦ ਤੁਸੀਂ ਥੱਲੇ ਜਿਹੜੇ ਕਮੈਂਟ ਪੜ੍ਹਦੇ ਆ ਲੋਕਾਂ ਦੇ, ਉਹ ਤੋਂ ਜ਼ਾਹਰ ਹੋ ਜਾਂਦਾ ਕਿ ਇਹ ਸੁਨੇਹਾ ਲਗਭਗ ਸਾਰਿਆਂ ਵਾਸਤੇ ਹੀ ਆ। ਸੋ ਇਸ ਗੱਲ ਨੂੰ ਲੈ ਕੇ ਅੱਜ ਕਾਫੀ ਵੱਡੀ ਚਰਚਾ ਅਮਰੀਕਾ ਦੇ ਵਿੱਚ ਚੱਲ ਰਹੀ ਆ। ਸੋ ਬਾਹਰਲਿਆਂ ਮੁਲਕਾਂ ਦੇ ਵਿੱਚ ਚਾਹੇ ਆਪਾਂ ਗੱਲ ਅਮਰੀਕਾ ਦੀ ਕਰ ਲਈਏ, Canada ਦੀ ਕਰ ਲਈਏ, ਯੂਰਪ ਦੀ ਕਰ ਲਈਏ, ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਕਰ ਲਈਏ, ਜਿਹੜੇ ਰੰਗਦਾਰ ਲੋਕ ਨੇ, ਪ੍ਰਵਾਸੀ ਲੋਕ, ਉਹਨਾਂ ਦੇ ਪ੍ਰਤੀ ਲੋਕਲ ਲੋਕ ਜਿਹੜੇ ਨੇ, ਗੋਰੇ ਲੋਕ, ਉਹਨਾਂ ਦਾ ਗੁੱਸਾ ਬਹੁਤ ਵੱਧ ਰਿਹਾ ਆ। ਆਪਾਂ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਦੇਖ ਰਹੇ ਹਾਂ, ਹਾਲਾਂਕਿ ਬਹੁਤ ਸਾਰੇ ਬੋਟ ਜਿਹੜੇ ਨੇ ਕੰਪਿਊਟਰਾਈਜ਼ਡ ਕੰਮ ਕਰ ਰਹੇ ਆ, ਬੰਦੇ ਨਹੀਂ ਅਸਲ ਦੇ ਵਿੱਚ ਹੈਗੇ, ਉਹ ਇਸ ਨਫ਼ਰਤ ਨੂੰ ਵਧਾਉਣ 'ਚ ਪੂਰਾ ਯੋਗਦਾਨ ਪਾ ਰਹੇ ਆ, ਪਰ ਨਾਲ ਦੀ ਨਾਲ ਅਸਲੀਅਤ ਵਿੱਚ ਵੀ ਗਰਾਊਂਡ ਲੈਵਲ ਦੇ ਉੱਤੇ ਵੀ ਗੱਲ ਹੈਗੀ ਆ। ਆਸਟ੍ਰੇਲੀਆ ਦੇ ਵਿੱਚ ਤਾਂ 31 ਅਗਸਤ ਨੂੰ ਇੱਕ ਬਹੁਤ ਵੱਡਾ ਜਲੂਸ ਕੱਢਿਆ ਜਾ ਰਿਹਾ ਇਮੀਗ੍ਰੇਸ਼ਨ ਦੇ ਉਲਟ, ਪ੍ਰਵਾਸੀਆਂ ਦੇ ਉਲਟ। ਸੋ ਸਾਨੂੰ ਇਹ ਸਮਝਣਾ ਪਊਗਾ ਕਿ ਭਵਿੱਖ ਜਿਹੜਾ ਆ ਬਦਲਣ ਵਾਲਾ ਆ। ਲੰਮਾ ਸਮਾਂ ਅਸੀਂ ਇਹੀ ਸੁਣਦੇ ਰਹੇ ਹਾਂ ਕਿ ਬਾਹਰਲੇ ਮੁਲਕਾਂ 'ਚ ਬਰਾਬਰਤਾ ਹੁੰਦੀ ਆ, ਭੇਦਭਾਵ ਨਹੀਂ ਹੁੰਦਾ, ਇੱਥੇ ਮਨੁੱਖੀ ਅਧਿਕਾਰ ਹੁੰਦੇ ਆ, ਤੇ ਇਹ ਗੱਲਾਂ ਅਸੀਂ ਸਾਰੀਆਂ ਹੰਢਾਈਆਂ ਆ ਬਿਨਾਂ ਕੋਈ ਵਿਤਕਰਾ ਕੀਤਿਆਂ, ਬਿਨਾਂ ਕੋਈ ਭੇਦਭਾਵ ਤੋਂ ਇੱਥੇ ਚੱਲਦਾ ਰਿਹਾ ਕੰਮ, ਮਨੁੱਖੀ ਅਧਿਕਾਰਾਂ ਦੀ ਗੱਲ ਵੀ ਹੁੰਦੀ ਰਹੀ ਆ। ਪਰ ਹੁਣ ਜਿਸ ਤਰੀਕੇ ਦੇ ਨਾਲ ਲੋਕਾਂ ਦੀ ਸੋਚ ਬਦਲੀ ਆ, ਨਿਜ਼ਾਮ ਬਦਲੇ ਆ, ਜਿਹੜੇ ਸੱਜੇ ਪੱਖੀ ਤਾਕਤਾਂ ਉਹ ਭਾਰੂ ਹੋਈਆਂ ਤੇ ਇੱਕ ਵਾਰੀ ਫਿਰ ਨਸਲਵਾਦ ਨੇ ਸਿਰ ਚੁੱਕਿਆ ਤੇ ਉਹ ਆਪਾਂ ਹਰ ਥਾਂ ਦੇਖ ਰਹੇ ਹਾਂ, Canada ਦੇ ਵਿੱਚ ਵੀ, ਅਮਰੀਕਾ ਦੇ ਵਿੱਚ ਵੀ ਤੇ ਯੂਰਪ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਵੀ। ਉੱਤੋਂ ਜਿਹੜੀ ਟੈਕਨੋਲੋਜੀ ਆ ਉਹ ਬੜਾ ਦੁਨੀਆ ਨੂੰ ਚੇਂਜ ਕਰ ਰਹੀ ਆ। ਰੋਬੋਟ ਅਤੇ ਆਟੋਮੇਸ਼ਨ ਦਾ ਯੁੱਗ ਜਿਹੜਾ ਬਹੁਤ ਜਲਦੀ ਆ ਰਿਹਾ ਆ, ਅਸਲੀਅਤ ਦੇ ਵਿੱਚ ਇਹ ਸਾਡੇ ਲਾਗੇ ਛਾਗੇ ਹੀ ਆ ਹੁਣ। ਬਹੁਤੀ ਇਮੀਗ੍ਰੇਸ਼ਨ ਇਸ ਕਰਕੇ ਹੁੰਦੀ ਸੀ ਕਿ ਲੇਬਰ ਦੀ ਲੋੜ ਹੁੰਦੀ ਸੀਗੀ, ਸਕਿਲਡ ਲੇਬਰ ਦੀ, ਅਨਸਕਿਲਡ ਲੇਬਰ ਦੀ, ਤੇ ਬਹੁਤ ਸਾਰੇ ਰੋਬੋਟ ਜਿਹੜੇ ਅਜਿਹੇ ਬਣ ਕੇ ਆ ਰਹੇ ਆ ਜਿਹੜੇ ਕਿ ਦੋਵੇਂ ਘਾਟਾਂ ਨੂੰ ਪੂਰੀਆਂ ਕਰ ਰਹੇ ਆ। ਜਿੰਨੀ ਇੱਕ ਬੰਦੇ ਦੀ ਸਾਲ ਦੀ ਤਨਖਾਹ ਆ, ਉਹਦੇ ਵਿੱਚ ਤੁਸੀਂ ਤਿੰਨ ਰੋਬੋਟ ਖਰੀਦ ਸਕਦੇ ਆ, ਤੇ ਜਿਹੜਾ ਆਮ ਬੰਦਾ ਇੱਕ ਕੰਮ ਕਰਨ ਵਾਲਾ, ਉਹਨੇ ਤੁਹਾਡੇ ਲਈ 8 ਘੰਟੇ ਕੰਮ ਕਰਕੇ ਰੋਜ਼ ਦੇ ਉਹ ਤਨਖਾਹ ਲੈ ਕੇ ਜਾਣੀ ਆ, ਜਿਹਦੇ ਵਿੱਚ ਤਿੰਨ ਰੋਬੋਟਾਂ ਨੇ ਤਿੰਨ ਸ਼ਿਫਟਾਂ ਦੇ ਵਿੱਚ 24 ਘੰਟੇ ਕੰਮ ਕਰਨਾ, ਨਾ ਕੋਈ ਬ੍ਰੇਕ ਲੈਣੀ ਆ ਤੇ ਨਾ ਕੋਈ ਉਹਨਾਂ ਨੇ ਕੋਈ ਖਾਣਾ ਖਾਣਾ, ਨਾ ਕੌਫੀ ਪੀਣੀ ਆ। ਸੋ ਕੁੱਲ ਮਿਲਾ ਕੇ ਦੁਨੀਆ ਬੜੀ ਤੇਜ਼ੀ ਨਾਲ ਬਦਲਣ ਜਾ ਰਹੀ ਆ। ਇਹ ਨਹੀਂ ਹੈਗਾ ਵੀ ਸਾਰਾ ਕੁਝ ਰਿਪਲੇਸ ਹੋ ਜਾਣਾ, ਪਰ ਜਿਹੜੀ ਇੱਕ ਲੇਬਰ ਦੀ ਘਾਟ ਹੈਗੀ ਆ, ਇਮੀਗ੍ਰੈਂਟ ਲੇਬਰ ਦੀ ਘਾਟ ਆ, ਉਹ ਕਿਸੇ ਹੱਦ ਤੱਕ ਪੂਰੀ ਹੋਣੀ ਆ। ਜੇ ਕਿਸੇ ਕੋਲ 8 ਬੰਦੇ ਕੰਮ ਕਰਦੇ ਸੀਗੇ ਤਾਂ 4 ਕੰਮ ਚਲਾ ਸਕਣਗੇ, ਸ਼ਾਇਦ 2 ਹੀ ਚਲਾਈ ਜਾਣ। ਸੋ ਇਹ ਗੱਲਾਂ ਬਾਤਾਂ ਹੋਣੀਆਂ। ਸੋ ਇਹ ਜਿਹੜੀਆਂ ਗੁਪਤ ਤੌਰ ਉੱਤੇ ਗੱਲਾਂ ਬਾਤਾਂ ਚੱਲ ਰਹੀਆਂ, ਜ਼ਾਹਰਾ ਹੋ ਰਹੀਆਂ, ਉਹਦੇ ਵਿੱਚ ਖੁੱਲ੍ਹ ਤੌਰ 'ਤੇ ਡਿਸਕਸ਼ਨ ਹੋ ਰਹੀ ਹੈ ਕਿ 20% ਆਪਾਂ ਨੂੰ ਲੇਬਰ ਦੀ ਘਾਟ ਆ, ਜਿਹਦੇ ਕਰਕੇ ਬਾਹਰੋਂ ਇਮੀਗ੍ਰੇਸ਼ਨ ਮੰਗਵਾਉਣੀ ਪੈਂਦੀ ਆ, ਤੇ ਜੇਕਰ ਉਹ ਕੰਮ ਆਟੋਮੇਸ਼ਨ ਤੇ ਰੋਬੋਟ ਕਰ ਲੈਂਦੇ ਆ ਤੇ ਆਪਾਂ ਨੂੰ ਗਾਹਾਂ ਇਮੀਗ੍ਰੇਸ਼ਨ ਦੀ ਲੋੜ ਨਹੀਂ ਹੈਗੀ। ਸੋ ਵੈਸਟ ਵਿੱਚ ਇਹ ਗੱਲਾਂ ਬਾਤਾਂ ਚੱਲ ਰਹੀਆਂ ਕਿ ਇਮੀਗ੍ਰੇਸ਼ਨ ਦਾ ਉਹੀ ਮਾਡਲ ਫਿੱਟ ਕੀਤਾ ਜਾਵੇ ਜੋ ਮਿਡਲ ਈਸਟ ਦੇ ਵਿੱਚ ਆ। ਇੱਥੇ ਕੋਈ ਪੱਕਾ ਨਹੀਂ ਹੋਣਾ ਚਾਹੀਦਾ, ਇੱਥੇ ਕਿਸੇ ਦਾ ਪਰਿਵਾਰ ਨਹੀਂ ਹੋਣਾ ਚਾਹੀਦਾ। ਜੇ ਲੋੜ ਪੈਂਦੀ ਵੀ ਆ ਤਾਂ ਉਹ ਬੰਦੇ ਸੱਦੇ ਜਾਣ ਜਿਹੜੇ ਵਰਕ ਪਰਮਿਟ 'ਤੇ ਆਉਣ ਮਿਡਲ ਈਸਟ, ਜਿਵੇਂ ਕਿ ਦੁਬਈ, ਕਤਰ, ਮਸਕਟ ਦੇ ਵਿੱਚ ਕੰਮ ਕਰਕੇ ਵਾਪਸ ਚਲੇ ਜਾਂਦੇ ਆ, ਉਵੇਂ ਵਾਪਸ ਚਲੇ ਜਾਣ। ਇੱਥੇ ਪੱਕੇ ਤੌਰ ਦੇ ਉੱਤੇ ਰੱਖਣ ਦੀ ਲੋੜ ਨਹੀਂ, ਉਹਨਾਂ ਦਾ ਖਰਚਾ ਝੱਲਣ ਦੀ ਲੋੜ ਨਹੀਂ, ਉਹਨਾਂ ਨੂੰ ਟੱਬਰ ਉਹਨਾਂ ਦੇ ਇੱਥੇ ਲਿਆਉਣ ਦੀ ਲੋੜ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣ ਦੀ ਲੋੜ ਨਹੀਂ। ਸੋ ਦੁਨੀਆ ਜਿਹੜੀ ਆ ਜੀ ਉਹ ਵਰਲਡ ਆਰਡਰ ਕਿਵੇਂ ਚੇਂਜ ਹੋ ਚੁੱਕਾ ਆ, ਰੀਸੈਟ ਹੋ ਚੁੱਕਾ ਆ। ਸੋ ਉਸ ਹਿਸਾਬ ਦੇ ਨਾਲ ਤੁਹਾਨੂੰ ਵੀ ਸਾਨੂੰ ਵੀ ਪ੍ਰਪੇਅਰ ਹੋਣਾ ਪਊਗਾ। ਇਹ ਨਹੀਂ ਹੋਣਾ ਵੀ ਰਾਤੋਂ ਰਾਤ ਕਿਸੇ ਨੇ ਚੱਕ ਕੇ ਤੁਹਾਨੂੰ ਬਾਹਰ ਸਿੱਟ ਦੇਣਾ ਹੈ, ਪਰ ਹਾਲਾਤ ਇਹੋ ਜਿਹੇ ਬਣ ਸਕਦੇ ਆ ਕਿ ਤੁਸੀਂ ਆਪ ਸੋਚਣ ਲਈ ਮਜਬੂਰ ਹੋਵੋ ਕਿ ਮੈਨੂੰ ਇੱਥੇ ਰਹਿਣਾ ਚਾਹੀਦਾ ਹੈ ਜਾਂ ਨਹੀਂ। ਸੋ ਇਹ ਗੱਲ, ਇਹ ਇਰਾਦੇ ਜਿਹੜੇ ਆ ਉਹ ਨੀਤੀਆਂ ਤੋਂ ਸਪਸ਼ਟ ਹੋ ਜਾਂਦੇ ਆ, ਕਿਉਂਕਿ ਜਿਹੜਾ ਇਹ ਟਵੀਟ ਕੀਤਾ ਆ ਕਿਸੇ ਨੇ ਨਕਲੀ ਨਹੀਂ ਕੀਤਾ ਹੈਗਾ, ਇਹ ਕਿਸੇ ਰੇਸਿਸਟ ਦਾ, ਨਸਲਵਾਦੀ ਦਾ ਟਵੀਟ ਨਹੀਂ ਹੈਗਾ, ਅਮਰੀਕਾ ਦੇ ਇੱਕ ਸਰਕਾਰੀ ਮਹਿਕਮੇ ਦੇ ਹੈਂਡਲ ਤੋਂ ਹੋਇਆ ਹੋਇਆ ਟਵੀਟ ਆ। ਸੋ ਇਹਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਤੇ ਇਹ ਗੱਲ ਕੇਵਲ ਅਮਰੀਕਾ ਤੱਕ ਸੀਮਿਤ ਨਹੀਂ ਰਹਿਣੀ, ਇਹ ਗਾਹਾਂ Canada ਦੇ ਵਿੱਚ, ਯੂਰਪ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਜਾਣੀ ਜਾਣੀ ਆ, ਕਿਉਂਕਿ ਇਹਦੀਆਂ ਆਵਾਜ਼ਾਂ ਬਹੁਤ ਉੱਚੀਆਂ ਹੋ ਰਹੀਆਂ ਆ। ਵੈਸੇ ਨੈਤਿਕ ਤੌਰ ਦੇ ਉੱਤੇ ਦੇਖੀਏ, ਮੂਲ ਤੌਰ ਦੇ ਉੱਤੇ ਦੇਖੀਏ ਤਾਂ ਘਰ ਜਾਓ ਦਾ ਨਾਅਰਾ ਸਿਰਫ ਤੇ ਸਿਰਫ ਇੱਥੋਂ ਦੇ ਮੂਲ ਨਿਵਾਸੀ ਜਿਹੜੇ ਨੇ, ਐਬੋਰੀਜਨਲ, ਉਹ ਲਾ ਸਕਦੇ ਆ, ਕਿਉਂਕਿ ਅਸਲੀ ਧਰਤੀ ਉਹਨਾਂ ਦੀ ਆ, ਉਹ ਬਸ਼ਿੰਦੇ ਆ। ਪਰ ਜਿਹੜੀ ਗੱਲ ਇੱਥੋਂ ਇਹ ਆ ਵੀ ਤਕੜੇ ਦਾ ਸੱਤੀ ਵੀਹੀ ਸੌ, ਸੋ ਜਿਹਦੀ ਚੱਲਣੀ ਆ ਉਹਨੇ ਆਪਣਾ ਜ਼ੋਰ ਪੁਗਾਉਣਾ ਆ ਤੇ ਬਾਕੀਆਂ ਨੂੰ ਸੁਣਨੀ ਪੈਣੀ ਆ। ਸੋ ਅਮਰੀਕਾ ਦੇ ਵਿੱਚੋਂ ਐਸੋਸੀਏਟ ਪ੍ਰੈਸ ਦੇ ਹਵਾਲੇ ਨਾਲ ਜਿਹੜੀਆਂ ਅੱਜ ਖਬਰਾਂ ਆ ਰਹੀਆਂ, ਬੜੀਆਂ ਧਿਆਨ ਦੇ ਨਾਲ ਸੁਣਨ ਵਾਲੀਆਂ ਕਿ ਗਾਹਾਂ ਕਿਹਨਾਂ ਕਿਹਨਾਂ ਦੇ ਉੱਤੇ ਕਾਰਵਾਈ ਹੋਣੀ ਆ। ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਰੇ ਨਹੀਂ ਚੱਕ ਕੇ ਉਹਨਾਂ ਨੇ ਬਾਹਰ ਸੁੱਟ ਦੇਣੇ, ਪਰ ਹਾਲ ਦੀ ਘੜੀ ਕਿਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਆ, ਉਹ ਧਿਆਨ ਨਾਲ ਸੁਣ ਲੈਣਾ। 55 ਮਿਲੀਅਨ, ਯਾਨੀ ਕਿ 5 ਤੋਂ ਉੱਪਰ ਕਰੋੜ, 5.5 ਕਰੋੜ ਲੋਕ ਜਿਹੜੇ ਵੀਜ਼ਾ ਹੋਲਡਰ ਨੇ ਅਮਰੀਕਾ ਦੇ ਅੱਡ-ਅੱਡ ਕੈਟਾਗਰੀਜ਼ ਦੇ ਵਿੱਚ, ਉਹਨਾਂ ਦਾ ਕਹਿੰਦੇ ਵੀਜ਼ਾ ਰਿਵਿਊ ਹੋਣ ਜਾ ਰਿਹਾ ਹੈ, ਉਹਨਾਂ ਦੀ ਸਮੀਖਿਆ ਹੋਣੀ ਆ ਤਾਂ ਕਿ ਪਤਾ ਲੱਗ ਸਕੇ ਕਿ ਉਹ ਅਮਰੀਕਾ ਦੇ ਵਾਸਤੇ ਸਹੀ ਹੈਗੇ ਆ, ਅਮਰੀਕਾ ਦਾ ਚੰਗਾ ਸੋਚਦੇ ਆ, ਕਿਤੇ ਅਮਰੀਕਾ ਦੇ ਵਿੱਚ ਬੈਠ ਕੇ ਅਮਰੀਕਾ ਦੀਆਂ ਜੜ੍ਹਾਂ ਤਾਂ ਨਹੀਂ ਵੱਢ ਰਹੇ। ਸੋ ਇਸ ਵਾਸਤੇ ਉਹ ਕਹਿੰਦੇ ਅਸੀਂ ਦੇਖਣਾ ਆ ਵੀ ਉਹ ਲੋਕ ਜਿਹੜੇ ਅਮਰੀਕਾ 'ਚ ਦਾਖਲ ਹੋ ਚੁੱਕੇ ਆ ਜਾਂ ਇੱਥੇ ਪੱਕੇ ਤੌਰ 'ਤੇ ਚਿਰਾਂ ਤੋਂ ਰਹਿ ਰਹੇ ਆ, ਉਹਨਾਂ ਦੀ ਸੋਚ ਕੀ ਆ, ਉਹ ਕਿਤੇ ਅਮਰੀਕਾ ਦੇ ਨਿਯਮਾਂ ਦੀ ਉਲੰਘਣਾ ਤਾਂ ਨਹੀਂ ਕਰ ਰਹੇ ਹੈਗੇ। ਸੋ ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਜਿਹੜੇ ਨੇ, ਉਹਨਾਂ ਦੇ ਮੁਤਾਬਕ ਅਮਰੀਕੀ ਵੀਜ਼ਾ ਰੱਖਣ ਵਾਲੇ ਵਿਅਕਤੀਆਂ ਦੀ ਹੁਣ ਲਗਾਤਾਰ ਜਾਂਚ ਹੋਇਆ ਕਰੂਗੀ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਵਿੱਚ ਆ। ਮੁੱਖ ਤੌਰ ਦੇ ਉੱਤੇ ਮੁੱਦਾ ਇਹ ਆ ਕਿ ਕਿਤੇ ਉਹ ਅਮਰੀਕਾ ਦੇ ਵਿੱਚ ਬਹਿ ਕੇ ਅਮਰੀਕਾ ਦਾ ਵਿਰੋਧ ਤਾਂ ਨਹੀਂ ਕਰ ਰਹੇ। ਸੋ ਗੱਲ ਅਮਰੀਕਾ ਦੇ ਵਿਰੋਧ ਦੀ ਕਹਿ ਲਓ, ਅਮਰੀਕੀ ਪ੍ਰਸ਼ਾਸਨ ਦੇ ਵਿਰੋਧ ਦੀ ਕਹਿ ਲਓ, ਅਮਰੀਕੀ ਸਰਕਾਰ ਦੇ ਵਿਰੋਧ ਦੀ ਕਹਿ ਲਓ, ਉੱਥੇ ਲਿਆ ਕੇ ਗੱਲ ਤੁਹਾਨੂੰ ਆਉਣੀ ਆ ਵੀ ਤੁਸੀਂ ਜਿਹੜਾ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਸਕਦੇ। ਸੋ ਇਹਨਾਂ ਅਧਿਕਾਰੀਆਂ ਨੇ ਕਿਹਾ ਕਿ ਜੇਕਰ ਤੁਸੀਂ ਓਵਰਸਟੇ ਹੋ ਚੁੱਕੇ ਆ, ਤੁਹਾਡੀ ਵੀਜ਼ੇ ਦੀ ਮਿਆਦ ਲੰਘ ਚੁੱਕੀ ਆ, ਕਿਸੇ ਕ੍ਰਿਮੀਨਲ ਐਕਟੀਵਿਟੀ ਵਿੱਚ ਸ਼ਾਮਲ ਆ, ਅਪਰਾਧ ਕੀਤਾ ਕੋਈ ਇੱਥੇ, ਪਬਲਿਕ ਸੇਫਟੀ ਲਈ, ਜਨਤਕ ਸੁਰੱਖਿਆ ਲਈ ਖਤਰਾ ਆ, ਕਿਸੇ ਵੀ ਕਿਸਮ ਦੀ ਅੱਤਵਾਦੀ ਕਾਰਵਾਈ ਜੋ ਅਮਰੀਕਾ ਦੇ ਮੁਤਾਬਕ ਆ ਉਹਦੇ ਵਿੱਚ ਤੁਸੀਂ ਸ਼ਾਮਲ ਹੋਏ ਆ, ਜਾਂ ਕਿਸੇ ਅੱਤਵਾਦੀ ਸੰਗਠਨ ਨੂੰ ਕਿਸੇ ਵੀ ਮੁਲਕ ਦੇ ਵਿੱਚ ਬਾਹਰ ਜਾ ਕੇ ਸਹਿਯੋਗ ਦਿੱਤਾ ਆ, ਤਾਂ ਉਹਨਾਂ ਦੇ ਵੀਜ਼ੇ ਜਿਹੜੇ ਆ, ਉਹਨਾਂ ਦੀਆਂ ਪੱਕੀਆਂ ਜਿਹੜੀਆਂ ਪੀਆਰਜ਼ ਆ, ਉਹ ਰੱਦ ਹੋ ਸਕਦੀਆਂ ਆ। ਅਮਰੀਕਾ ਆਉਣ ਵਾਲੇ ਵਿਦਿਆਰਥੀ ਜਾਂ ਅਮਰੀਕਾ ਆਉਣ ਵਾਲੇ ਜਿਹੜੇ ਟੂਰਿਸਟ ਨੇ, ਉਹਨਾਂ ਦੀ ਪੋਰਟ ਆਫ ਐਂਟਰੀ ਦੇ ਉੱਤੇ ਤਲਾਸ਼ੀ ਹੋ ਸਕਦੀ ਆ, ਏਅਰਪੋਰਟ ਦੇ ਉੱਤੇ, ਬਾਰਡਰ ਦੇ ਉੱਤੇ। ਸੋਸ਼ਲ ਮੀਡੀਆ ਚੈੱਕ ਕੀਤਾ ਜਾ ਸਕਦਾ ਤੁਹਾਡਾ ਫੋਨ ਫੜ ਕੇ ਕਿ ਤੁਸੀਂ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਟਵਿੱਟਰ ਦੇ ਉੱਤੇ ਗੱਲਾਂ ਕੀ ਕਰਦੇ ਆ, ਤੁਸੀਂ ਅਮਰੀਕਾ ਦੇ ਹੱਕ 'ਚ ਬੋਲਦੇ ਆ ਜਾਂ ਅਮਰੀਕਾ ਦੀ ਨੁਕਤਾਚੀਨੀ ਕਰਦੇ ਆ, ਤੁਸੀਂ ਅਮਰੀਕੀ ਨਾਗਰਿਕਾਂ ਬਾਰੇ, ਅਮਰੀਕੀ ਸੱਭਿਆਚਾਰ ਬਾਰੇ, ਅਮਰੀਕੀ ਖਾਣ ਪੀਣ ਬਾਰੇ, ਅਮਰੀਕੀ ਸਰਕਾਰ, ਪ੍ਰਸ਼ਾਸਨ, ਸੰਸਥਾਵਾਂ ਤੇ ਅਮਰੀਕਾ ਦੇ ਪ੍ਰਤੀ ਓਵਰਆਲ ਕਿਹੋ ਜਿਹਾ ਵਤੀਰਾ ਰੱਖਦੇ ਆ, ਤੁਹਾਡੀ ਸੁਰ ਕਿਹੋ ਜਿਹੀ ਆ, ਤੁਸੀਂ ਅਮਰੀਕਾ ਦੀ ਆਲੋਚਨਾ ਹੀ ਕਰੀ ਜਾਂਦੇ ਆ, ਅਮਰੀਕਾ ਨੂੰ ਤੁਸੀਂ ਦੁਸ਼ਮਣ ਸਮਝਦੇ ਆ, ਤਾਂ ਤੁਹਾਨੂੰ ਅਮਰੀਕਾ ਦੇ ਵਿੱਚ welcome ਨਹੀਂ ਕੀਤਾ ਜਾਊਗਾ। ਇਹ ਗੱਲ ਕਲੀਅਰ ਕੱਟ ਕਹਿ ਦਿੱਤੀ ਗਈ ਆ। ਵਿਦੇਸ਼ ਵਿਭਾਗ ਦੇ ਅਧਿਕਾਰੀਆਂ ਨੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਅਸੀਂ ਐਸੇ ਲੋਕਾਂ ਦੀ ਪਛਾਣ ਕਰ ਰਹੇ ਹਾਂ ਜੋ ਵਿਦੇਸ਼ੀ ਅੱਤਵਾਦੀਆਂ ਜਾਂ ਸਾਡੀ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਦੇ ਵਾਸਤੇ ਖਤਰਾ ਹੋ ਸਕਦੇ ਆ, ਜਾਂ ਉਹ ਬਾਹਰ ਬੈਠੇ ਜਿਹੜੇ ਅੱਤਵਾਦੀ ਗਰੁੱਪ ਆ ਉਹਨਾਂ ਦੀ ਉਹ ਵਕਾਲਤ ਕਰਦੇ ਆ, ਮਦਦ ਕਰਦੇ ਆ ਜਾਂ ਸਹਾਇਤਾ ਕਰਦੇ ਆ, ਜਾਂ ਫਿਰ ਯਹੂਦੀਆਂ ਦੇ ਉਲਟ ਬੋਲਦੇ ਆ। ਸੋ ਮਤਲਬ ਕੀ, ਐਗਜ਼ਾਮਪਲ ਦਿੰਨਾ ਵੀ ਤੁਸੀਂ ਫਲਸਤੀਨ ਦੀ ਜੇਕਰ ਸਪੋਰਟ ਕਰਦੇ ਆ ਤਾਂ ਇੱਕ ਤਰੀਕੇ ਦੇ ਨਾਲ ਉਹਨੂੰ ਇਜ਼ਰਾਈਲ ਦੀ ਵਿਰੋਧਤਾ ਸਮਝਿਆ ਜਾਊਗਾ। ਸੋ ਜੇਕਰ ਤੁਸੀਂ ਫਲਸਤੀਨ ਦੇ ਹੱਕ ਦੀ ਗੱਲ ਕਰਦੇ ਆ ਤਾਂ ਉਹਨੂੰ ਅਮਰੀਕਾ ਦੀ ਵਿਰੋਧਤਾ ਸਮਝਿਆ ਜਾਊਗਾ ਕਿ ਤੁਸੀਂ ਅਮਰੀਕਾ ਦੀ ਆਲੋਚਨਾ ਕਰ ਰਹੇ ਆ, ਕਿਉਂਕਿ ਅਮਰੀਕਾ ਦੇ ਬਾਰੇ ਕਿਹਾ ਜਾ ਰਿਹਾ ਕਿ ਜੋ ਵੀ ਇਜ਼ਰਾਈਲ ਕਰ ਰਿਹਾ ਉਹਦੇ ਪਿੱਛੇ ਅਮਰੀਕਾ ਉਹਨਾਂ ਦੀ ਪੂਰੀ ਪੁੱਠ ਪੂਰ ਰਿਹਾ ਆ। ਸੋ ਕੁੱਲ ਮਿਲਾ ਕੇ ਅਮਰੀਕੀ ਸਿਟੀਜ਼ਨਸ਼ਿਪ ਐਂਡ ਇਮੀਗ੍ਰੇਸ਼ਨ ਸੇਵਾਵਾਂ ਦੇ ਬੁਲਾਰੇ ਮੈਥਿਊ ਟ੍ਰੈਜਰਸਨ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਮਰੀਕਾ ਦੇ ਵੱਲੋਂ ਉਹਨਾਂ ਲੋਕਾਂ ਨੂੰ ਕੋਈ ਵੀ ਲਾਭ ਨਹੀਂ ਮਿਲਣਾ ਚਾਹੀਦਾ ਜੋ ਅਮਰੀਕਾ ਦੇ ਵਿੱਚ ਚਾਹੇ ਵੀਜ਼ੇ ਤੇ ਆਏ ਆ, ਚਾਹੇ ਪੱਕੇ ਤੌਰ ਤੇ ਰਹਿ ਰਹੇ ਆ, ਤੇ ਅਮਰੀਕਾ ਵਿੱਚ ਰਹਿ ਕੇ ਅਮਰੀਕਾ ਦੇ ਉਲਟ ਬੋਲ ਰਹੇ ਆ, ਅਮਰੀਕਾ ਦੇ ਉਲਟ ਚੱਲ ਰਹੇ ਆ, ਜਾਂ ਅਮਰੀਕਾ ਦੀਆਂ ਵਿਰੋਧੀ ਵਿਚਾਰਧਾਰਾਵਾਂ ਜਿਹੜੀਆਂ ਨੇ, ਅੱਡ ਅੱਡ ਮੁਲਕ ਜਿਹੜੇ ਅਮਰੀਕਾ ਦੇ ਉਲਟ ਬੋਲਦੇ ਆ, ਉਹਨਾਂ ਨੂੰ ਹਮਾਇਤ ਦਿੰਦੇ ਆ। ਚਾਹੇ ਉਹਦੇ ਵਿੱਚ ਹੁਣ ਤੁਸੀਂ ਇੰਡੀਆ ਲਾ ਲਓ, ਚਾਹੇ ਤੁਸੀਂ ਉਹਦੇ ਵਿੱਚ ਫਲਸਤੀਨ ਲਾ ਲਓ, ਚਾਹੇ ਉਹਦੇ 'ਚ ਇਜ਼ਰਾਈਲ ਲਾ ਲਓ, ਨਾਰਥ ਕੋਰੀਆ ਲਾ ਲਓ, ਰਸ਼ੀਆ ਲਾ ਲਓ, ਬਹੁਤ ਸਾਰੇ ਮੁਲਕ ਨੇ, ਵੈਨਜ਼ੂਏਲਾ ਆ, ਜਿਹੜੇ ਅਮਰੀਕਾ ਨੂੰ ਗਲਤ ਸਮਝਦੇ ਆ। ਸੋ ਉਹਨਾਂ ਲੋਕਾਂ ਦੇ ਵਾਸਤੇ ਇੱਕ ਵੱਡੀ ਚੇਤਾਵਨੀ ਆ। ਸੋ ਉਹਨਾਂ ਨੇ ਹੋਰ ਅੱਗੇ ਚੱਲ ਕੇ ਕਿਹਾ ਕਿ ਅਮਰੀਕਾ ਐਸੀਆਂ ਨੀਤੀਆਂ ਲਾਗੂ ਕਰਨ ਵਾਸਤੇ ਵਚਨਬੱਧ ਆ ਜੋ ਅਮਰੀਕਾ ਵਿਰੋਧੀ ਸੋਚ ਨੂੰ ਖਤਮ ਕਰਨਗੀਆਂ। ਸੋ ਮਤਲਬ ਕੁੱਲ ਮਿਲਾ ਕੇ ਅਮਰੀਕਾ ਦੇ ਵਿੱਚ ਰਹਿ ਕੇ ਅਮਰੀਕੀ ਸਰਕਾਰ ਦੀ, ਅਮਰੀਕੀ ਸੱਭਿਆਚਾਰ ਦੀ, ਅਮਰੀਕੀ ਕਦਰਾਂ ਕੀਮਤਾਂ ਦੀ, ਅਮਰੀਕੀ ਪ੍ਰਸ਼ਾਸਨ ਦੀ ਕ੍ਰਿਟਿਸਿਜ਼ਮ ਕਰਨੀ, ਆਲੋਚਨਾ ਕਰਨੀ ਜਿਹੜੀ ਆ ਔਖੀ ਹੋ ਜਾਊਗੀ। ਤੁਹਾਨੂੰ ਆਪਣੀ PR, ਆਪਣਾ ਵੀਜ਼ਾ ਜਿਹੜਾ ਆ ਗਵਾਉਣਾ ਪੈ ਸਕਦਾ ਆ। ਸੱਜਣੋ, ਗੱਲ ਉੱਥੇ ਹੀ ਆ ਵੀ ਦੁਨੀਆ, ਮੈਂ ਕਈ ਵਾਰੀ ਕਹਿ ਚੁੱਕਾ ਕਿ ਬੜੀ ਤੇਜ਼ੀ ਨਾਲ ਬਦਲਣ ਜਾ ਰਹੀ ਆ, ਬਦਲ ਰਹੀ ਆ। ਸਾਵਧਾਨ ਹੋਵੋ, ਰਿਐਲਿਟੀ ਚੈੱਕ ਕਰੋ ਵੀ ਅਸੀਂ ਕੀ ਕਰਨਾ ਆ। ਜਿਨ੍ਹਾਂ ਦੇ ਦੇਸ਼ ਆ, ਚਾਹੇ ਉਹ ਉਹਨਾਂ ਨੇ ਨੱਪੇ ਆ, ਚਾਹੇ ਉਹਨਾਂ ਨੇ ਤਾਕਤ ਨਾਲ ਹਥਿਆਏ ਆ, ਉਹਨਾਂ ਕੋਲ ਦੇਸ਼ ਹੈਗੇ ਆ ਤੇ ਉਹ ਬਾਕੀਆਂ ਨੂੰ ਗੋ ਹੋਮ, ਵਾਪਸ ਘਰ ਜਾਓ ਦਾ ਨਾਅਰਾ ਦੇਣ ਦੇ ਹੱਕ ਰੱਖਦੇ ਆ, ਕਿਉਂਕਿ ਉਹਨਾਂ ਦੇ ਕੋਲ ਤਾਕਤ ਆ। ਆਪਣੇ ਕੋਲੇ ਕੀ ਆ? ਹਾਲੇ ਤਾਂ ਬੇਘਰੀ ਕੌਮ ਵਾਂਗੂ ਤੁਰੇ ਫਿਰਦੇ ਆ। ਉੱਧਰ ਭਾਰਤ ਵਾਲੇ ਛਿੱਤਰ ਫੇਰਦੇ ਆ, ਇੱਧਰੋਂ ਬਾਹਰਲੇ ਕਹਿਣ ਲੱਗ ਪਏ ਆ ਵੀ ਆਪੋ ਆਪਣੇ ਘਰਾਂ ਨੂੰ ਜਾਓ। ਸੋ ਜੇਕਰ ਬੇਘਰਾਂ ਨੂੰ ਕੁਛ ਨਾ ਕੁਛ ਕਰਨਾ ਪਿਆ ਤਾਂ ਉਹ ਇਹੀ ਹੈ ਕਿ ਆਪਣਾ ਘਰ ਬਣਾਉਣਾ ਪਊਗਾ। ਜਿੰਨਾ ਚਿਰ ਬੇਘਰੇ ਆ, ਘਰ ਨਹੀਂ ਹੈਗਾ, ਓਨਾ ਚਿਰ ਫਿਰ ਬਾਹਰਲਿਆਂ ਦੀਆਂ ਸੁਣਨੀਆਂ ਪੈਣਗੀਆਂ। ਅੱਗੇ ਵੀ ਬਹੁਤ ਵਾਰੀ ਕਿਹਾ ਕਿ ਆਪਣੀਆਂ ਜ਼ਮੀਨਾਂ ਨਾ ਵੇਚੋ। ਇਹ ਯੁਗਾਂਡਾ ਵਾਲੇ, ਮਲੇਸ਼ੀਆ ਵਾਲੇ, ਸਿੰਗਾਪੁਰ ਵਾਲੇ ਮੋੜੇ ਸੀਗੇ, ਉਹਨਾਂ ਨੇ ਟੱਬਰਾਂ ਦੇ ਟੱਬਰ ਮੋੜਨੇ ਪਏ ਸੀਗੇ। ਕਦੀ ਵੀ ਕਿਸੇ ਚੀਜ਼ ਨੂੰ ਸਦੀਵੀ ਨਾ ਸਮਝੋ ਵੀ ਸਾਡੀਆਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਹੋ ਗਈਆਂ Canada, ਅਮਰੀਕਾ, ਇੰਗਲੈਂਡ 'ਚ, ਆਸਟ੍ਰੇਲੀਆ, ਨਿਊਜ਼ੀਲੈਂਡ ਵਿੱਚ, ਤਾਂ ਅਸੀਂ ਪੱਕੇ ਹਾਂ ਇੱਥੇ। ਪਤਾ ਨਹੀਂ ਕੱਲ੍ਹ ਨੂੰ ਕਿਹੜੇ ਵੇਲੇ ਕਿੱਦਾਂ ਦੀ ਰਾਜੇ ਦੀ ਸਰਕਾਰ ਆਉਣੀ ਆ ਤੇ ਉਹਨੇ ਕੀ ਕਾਨੂੰਨ ਬਣਾਉਣੇ ਆ। ਸੋ ਆਪਣੀ ਜੜ੍ਹ ਜਿਹੜੀ ਆ ਕਦੀ ਨਾ ਗਵਾਓ, ਆਪਣੀਆਂ ਜ਼ਮੀਨਾਂ, ਆਪਣੇ ਘਰ-ਬਾਰ ਕਦੇ ਨਾ ਵੇਚੋ, ਸਗੋਂ ਆਪਣਾ ਘਰ ਬਣਾਉਣ ਵੱਲ ਤੁਰੋ, ਤਾਂ ਕਿ ਜਿਹੜਾ ਬੇਘਰਿਆਂ ਦਾ ਜਿਹੜਾ ਹੁੰਦਾ ਫਿਰ ਉਹ ਬੋਲੀ, ਸੱਭਿਆਚਾਰ, ਉਹਨਾਂ ਦਾ ਵਿਰਸਾ, ਇੱਥੋਂ ਤੱਕ ਕਿ ਉਹਨਾਂ ਦੀਆਂ ਇੱਜ਼ਤਾਂ ਵੀ ਬਚਦੀਆਂ ਨਹੀਂ ਹੈਗੀਆਂ, ਉਹਨਾਂ ਦੀਆਂ ਬਚਦੀਆਂ ਜਿਨ੍ਹਾਂ ਦਾ ਕੋਈ ਆਪਣਾ ਘਰ ਘਾਟ ਹੁੰਦਾ। ਸੋ ਇਸ ਗੱਲ ਵੱਲ ਜ਼ਰੂਰ ਤਵੱਜੋ ਦੇਣ ਦੀ ਲੋੜ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪੰਚਕੂਲਾ ਦੰਗਿਆਂ ਦੀ। ਜਦੋਂ ਸੌਦਾ ਸਾਧ ਨੂੰ ਸਜ਼ਾ ਹੋਈ ਸੀ ਤਾਂ ਨਾਲ ਹੀ ਫਿਰ ਪੰਚਕੂਲਾ 'ਚ ਦੰਗੇ ਹੋ ਗਏ ਸੀਗੇ। ਸਜ਼ਾ ਸੁਣਾਉਂਦਿਆਂ ਦਾ ਇਹ ਕਿਹਾ ਸੀਗਾ ਕਿ 25 ਸਾਲ ਨੂੰ ਪਰੋਲ ਨਹੀਂ ਮਿਲਣੀ, ਪਰ ਜਿਵੇਂ ਸੌਦਾ ਸਾਧ ਨਾਨਕੀ ਜਾਂਦਾ ਹੁੰਦਾ, ਇੱਧਰ 2 ਮਹੀਨੇ ਨੂੰ ਛੁੱਟੀ ਦਿੰਦੇ ਆ, ਕਦੀ ਫਰਲੋ ਦੇ ਨਾਂ ਤੇ, ਕਦੀ ਪਰੋਲ ਦੇ ਨਾਂ ਦੇ ਉੱਤੇ। ਉਲਟਾ ਜਿਹੜੇ ਪੰਚਕੂਲਾ ਦੰਗਿਆਂ ਦੇ ਵਿੱਚ ਲੋਕਾਂ ਦੇ ਘਰ-ਬਾਰ ਭੰਨਣ ਵਾਲੇ, ਗੱਡੀਆਂ ਸਾੜਨ ਵਾਲੇ, ਹੋਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕਰਨ ਵਾਲੇ ਸਾਧ ਦੇ ਚੇਲੇ ਸੀ, ਉਹਨਾਂ ਨੂੰ ਬਿਲਕੁਲ ਜਿਹੜਾ ਜੀ ਟੱਚ ਨਹੀਂ ਕੀਤਾ ਗਿਆ, ਕਾਨੂੰਨ ਦੀ ਮਾਰ ਤੋਂ ਬਾਹਰ ਰੱਖੇ ਗਏ ਆ। 177 ਦੇ ਕਰੀਬ ਕੁੱਲ ਕੇਸ ਜਿਹੜੇ ਰਜਿਸਟਰ ਕੀਤੇ ਗਏ ਸੀਗੇ ਤੇ ਹੁਣ ਪੁਲਿਸ ਕਹਿ ਰਹੀ ਹੈ ਜੀ ਅਦਾਲਤ ਨੂੰ ਕਿ ਜਿਹੜੇ ਉਹ ਦੰਗਈ ਸੀਗੇ, ਸੌਦਾ ਸਾਧ ਦੇ ਚੇਲੇ ਸੀਗੇ, ਉਹਨਾਂ ਦੀ ਸਾਨੂੰ ਪਛਾਣ ਨਹੀਂ ਜੀ ਹੋ ਰਹੀ, ਇਸ ਕਰਕੇ ਕੇਸ ਗਾਹਾਂ ਚਲਾਏ ਨਹੀਂ ਜਾ ਸਕਦੇ। ਸੋ ਮਤਲਬ ਕਿ ਸਾਰਾ ਮਾਮਲਾ ਜਿਹੜਾ ਰਫਾ ਦਫਾ ਕਰ ਦਿੱਤਾ ਗਿਆ ਆ। ਆਪਾਂ ਜਾਣਦੇ ਹਾਂ ਕਿ ਕੇਂਦਰ ਵਿੱਚ ਭਾਜਪਾ ਦੀ ਸਰਕਾਰ, ਹਰਿਆਣੇ 'ਚ ਭਾਜਪਾ ਦੀ ਸਰਕਾਰ, ਇੱਧਰੋਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਕੁੱਲ ਮਿਲਾ ਕੇ ਸੌਦਾ ਸਾਧ ਦੀਆਂ ਪੌਂ 12 ਹੋਈਆਂ ਪਈਆਂ, ਉਹਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ, ਉਹਦੇ ਉੱਤੇ ਕੇਸ ਕੋਈ ਚਲਾਇਆ ਨਹੀਂ ਜਾ ਰਿਹਾ, ਛੁੱਟੀਆਂ ਦਿੱਤੀਆਂ ਜਾ ਰਹੀਆਂ। ਜਿਹੜੇ ਕੇਸ Punjab ਦੇ ਵਿੱਚ ਚੱਲਦੇ ਸੀਗੇ ਉਹ ਵੀ ਬਾਹਰ ਮੂਵ ਕਰਾ ਗਏ ਆ, ਸਰਕਾਰ ਨੇ ਕੋਈ ਵਿਰੋਧ ਨਹੀਂ ਕੀਤਾ। ਹੁਣ ਦੂਜੇ ਪਾਸੇ ਆ ਜਾਓ, ਦੂਜੇ ਪਾਸੇ ਆ ਗਿਆ ਅੰਮ੍ਰਿਤਪਾਲ ਸਿੰਘ ਹੁਣੀ। ਹੁਣ ਪੰਚਕੂਲਾ ਦੇ ਦੰਗਿਆਂ ਨੂੰ ਅਜਨਾਲੇ ਵਾਲੀ ਘਟਨਾ ਦੇ ਨਾਲ ਮੇਲ ਕੇ ਦੇਖੋ, ਕੋਈ ਮੇਲ ਹੈਗਾ? ਇੱਕ ਪਾਸੇ 177 ਮਾਮਲੇ ਦਰਜ ਹੋਏ, ਲੋਕਾਂ ਦੀਆਂ ਪ੍ਰਾਪਰਟੀਆਂ ਭੰਨੀਆਂ, ਗੱਡੀਆਂ ਲੂਹੀਆਂ, ਸਰਕਾਰੀ ਇਮਾਰਤਾਂ ਦਾ ਨੁਕਸਾਨ ਪਹੁੰਚਾਇਆ, ਤੇ ਦੂਜੇ ਪਾਸੇ ਅਜਨਾਲੇ ਵਾਲੀ ਛੋਟੀ ਜਿਹੀ ਘਟਨਾ। ਪੰਚਕੂਲੇ ਵਾਲੇ ਸੌਦਾ ਸਾਧ ਦੇ ਚੇਲੇ ਸਾਰੇ ਬਰੀ ਕਰਤੇ ਆ, ਕਿ ਸਾਡੇ ਕੋਲ ਪਛਾਣ ਨਹੀਂ ਹੋਈ। ਤੇ ਇੱਧਰ ਅੰਮ੍ਰਿਤਪਾਲ ਦੇ ਕਹਿੰਦੇ ਨਾਲ ਦੇ ਜਿਹੜੇ ਨੇ ਉਹ ਸਾਰੇ ਟੰਗੇ ਹੋਏ ਆ। ਕਈਆਂ ਨੂੰ ਘਰ ਸੱਦ ਕੇ ਬਿਠਾਲ ਕੇ ਪੁਲਿਸ ਨੇ ਥਾਣਿਆਂ ਦੇ ਵਿੱਚ ਕਹਿ ਤਾ ਵੀ ਜੇ ਘਰੋਂ ਬਾਹਰ ਨਿਕਲੇ ਤਾਂ ਕੇਸ ਪਾਵਾਂਗੇ, ਤੇ ਬਹੁਤਿਆਂ ਦੇ ਉੱਤੇ UAPA ਲਾ ਕੇ ਡਿਬਰੂਗੜ੍ਹ ਭੇਜਿਆ ਹੋਇਆ। ਸੋ ਇਹੀ ਗੱਲ ਦਾ ਫਰਕ ਹੁੰਦਾ ਕਿ ਜੇਕਰ ਤੁਸੀਂ ਸਰਕਾਰ ਦੇ ਨਾਲ ਰਲ ਕੇ ਚੱਲਦੇ ਆ, ਸਰਕਾਰੀ ਸਾਜ਼ਿਸ਼ਾਂ 'ਚ ਭਾਈਵਾਲ ਹੋ ਕੇ ਚੱਲਦੇ ਆ, ਤੁਸੀਂ ਜੋ ਮਰਜ਼ੀ ਕਰੋ, ਤੁਹਾਨੂੰ ਕਿਸੇ ਸਰਕਾਰ ਨੇ, ਕਿਸੇ ਕਾਨੂੰਨ ਨੇ, ਕਿਸੇ ਅਦਾਲਤ ਨੇ ਕੁਛ ਨਹੀਂ ਕਹਿਣਾ। ਤੇ ਜੇਕਰ ਤੁਸੀਂ ਆਪਣੀ ਆਜ਼ਾਦੀ ਲਈ ਗੱਲ ਕਰਨੀ ਆ, ਤੁਸੀਂ ਆਪਣੇ ਘਰ ਲਈ ਤੁਰਨਾ ਆ, ਤਾਂ ਫਿਰ ਬੇਸ਼ੱਕ ਤੁਸੀਂ ਕੁਛ ਨਾ ਵੀ ਕਰੋ, ਤੁਹਾਡੀ ਛੋਟੀ ਘਟਨਾ ਨੂੰ ਵੀ ਵੱਡੀ ਬਣਾ ਕੇ ਤੁਹਾਡੇ ਨਾਲ ਦੇ ਤੱਕ ਜਿਹੜੇ ਆ ਉਹ ਰਗੜ ਦਿੱਤੇ ਜਾਣੇ ਆ। ਸੋ ਇਹ ਭਾਰਤੀ ਕਾਨੂੰਨ ਦੇ ਦੋਹਰੇ ਮਾਪਦੰਡ ਨੇ ਸਾਨੂੰ ਵਾਰ-ਵਾਰ ਦੇਖਣ ਨੂੰ ਮਿਲ ਰਹੇ ਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਸ਼ਨ ਸਿੰਘ ਗੜਗੱਜ ਹੁਣਾਂ ਦੀ, ਜਿਨ੍ਹਾਂ ਦੇ ਅੱਗੇ ਡਾਕਟਰ ਕਰਮਜੀਤ ਸਿੰਘ ਹੁਣਾਂ ਦੀ ਪੇਸ਼ੀ ਹੋਈ ਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ, ਜਿਨ੍ਹਾਂ ਨੇ ਦੱਖਣੀ ਭਾਰਤ ਵਿੱਚ RSS ਦੇ ਇੱਕ ਸਮਾਗਮ 'ਚ ਜਾ ਕੇ ਮੋਹਨ ਭਾਗਵਤ ਅੱਗੇ ਚਾਪਲੂਸੀ ਕੀਤੀ ਸੀਗੀ, ਫੜ ਮਾਰੀ ਸੀਗੀ ਕਿ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਿਹੜੀ ਆ, ਗੁਰੂਆਂ ਦੀ ਬਾਣੀ ਆ, ਗੁਰਬਾਣੀ ਆ, ਉਹਨੂੰ ਵੇਦਾਂ ਨਾਲ ਜੋੜਨ ਵਾਸਤੇ ਇੱਕ ਪ੍ਰੋਜੈਕਟ ਚਲਾ ਰਹੇ ਆ। ਸੋ ਇਹਦੀ ਬੜੀ ਵਿਰੋਧਤਾ ਹੋਈ ਸੀ ਵੀ ਖਾਣਾ ਕਿਤੇ ਤੇ ਭੌਂਕਣਾ ਕਿਤੇ, ਵਾਈਸ ਚਾਂਸਲਰੀ ਕਰਨੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਤੇ ਸੇਵਾ ਕਰਨੀ ਜਾ ਕੇ RSS ਦੀ ਮੋਹਨ ਭਾਗਵਤ ਹੁਣਾਂ ਦੀ। ਕਾਫੀ ਕਲੇਸ਼ ਤੋਂ ਬਾਅਦ, ਕਾਫੀ ਨਾਰਾਜ਼ਗੀ ਤੋਂ ਬਾਅਦ ਸ਼ਿਕਾਇਤਾਂ ਹੋਈਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਤੇ ਉਹਨਾਂ ਨੂੰ ਫਿਰ ਹੁਣ ਸੱਦਿਆ ਗਿਆ ਤੇ ਡਾਕਟਰ ਕਰਮਜੀਤ ਸਿੰਘ ਹੁਣਾਂ ਨੇ ਉੱਥੇ ਜਾ ਕੇ ਆਪਣਾ ਪੱਖ ਪੇਸ਼ ਕੀਤਾ ਹੈ। ਤੇ ਜਥੇਦਾਰ ਗਿਆਨੀ ਜਿਹੜੇ ਗੜਗੱਜ ਨੇ ਜੀ, ਕੁਲਦੀਪ ਸਿੰਘ ਗੜਗੱਜ, ਉਹ ਕਹਿੰਦੇ ਵੀ ਅਸੀਂ ਉਹਨਾਂ ਦਾ ਪੱਖ ਸੁਣ ਲਿਆ ਆ ਤੇ ਹੁਣ ਜਿਹੜੀ ਬਾਕੀ ਗੱਲਬਾਤ ਹੈ ਉਹ ਪੰਜ ਸਿੰਘ ਸਾਹਿਬਾਨ ਦੇ ਨਾਲ ਵਿਚਾਰੀ ਜਾਊਗੀ ਅਤੇ ਉਸ ਤੋਂ ਬਾਅਦ ਹੀ ਕੋਈ ਫੈਸਲਾ ਜਿਹੜਾ ਕੀਤਾ ਜਾਊਗਾ। ਸੋ ਦੇਖਦੇ ਹਾਂ ਕਿ ਪੰਜ ਸਿੰਘ ਸਾਹਿਬਾਨ ਇਸ ਮਾਮਲੇ ਵਿੱਚ ਕੀ ਕਰਦੇ ਆ ਜੀ। ਇੱਥੇ ਹੀ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।